ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਗੱਭਣ ਆ ਬਾਈ, ਥੋੜੇ ਕੁ ਦਿਨਾਂ ਦੇ ਕਰਮ ਵਾਲੀ ਲੈਂਦੀ ਆ। ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਤੇ ਇੱਕ ਬਾਈ ਕੋਲੇ ਪੱਠ ਆ ਬਾਈ, ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਬਾਈ ਜੀ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਗਗਨਦੀਪ ਸਿੰਘ, ਪਿੰਡ ਕੋਠਾ ਗੁਰੂ
ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਬਾਈ, ਤਹਿਸੀਲ ਰਾਮਪੁਰਾ ਫੂਲ ਬਾਈ।
ਤਹਿਸੀਲ? ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਬਾਈ ਜਲਾਲ ਵੀ ਰਹਿ ਜਾਂਦਾ, ਮਲੂਕਾ ਵੀ ਰਹਿ ਜਾਂਦਾ, ਭਗਤਾ ਵੀ ਰਹਿ ਜਾਂਦਾ।
ਮੋਬਾਈਲ ਨੰਬਰ ਬੋਲ ਦਿਓ।
78039 ਬਾਈ 00077।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਸਾਹਮਣੇ ਵੈੜ ਦੇ ਨੇ ਆਪਣੇ ਘਰ ਦੀ ਆ?
ਬਾਈ ਇਹ ਜਮਾ ਘਰ ਦੀ ਹੈ। ਇਹ ਹੁਣ ਤੀਜਾ ਸੂਆ ਰਹੀ ਨਾਲ ਸੂੰਦੀ ਹੈ ਇਹ।
ਠੀਕ ਹੈ ਬਾਈ। ਓਕੇ ਬਾਈ, ਦਿਨ ਕਿੰਨੇ ਲਊ?
ਤੇ ਦਿਨ ਬਾਈ ਇਹ 10 ਪਏ ਆ ਜੀ।
10 ਪਏ ਆ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਬਾਈ ਰਿਕਾਰਡ ਇਹ ਯਾਨੀ ਕਿ ਨਾਰਮਲ ਸੇਵਾ ਤੇ ਇਹ 30-32 ਕਿਲੋ ਦੁੱਧ ਦੇਈ ਜਾਂਦੀ ਹੈ। ਮਤਲਬ ਕਿ ਜੇ ਕਿਸੇ ਨੇ ਊਂ ਆਪਾਂ ਨੂੰ ਸਾਈ ਪਾ ਦੇ ਕੋਈ ਬੰਦਾ, ਚੁਆ ਕੇ ਵੀ ਲੈ ਕੇ ਸੂਏ ਤੋਂ, ਆਪਾਂ ਫਿਰ ਵੀ ਦੇ ਸਕਦੇ ਹਾਂ।
ਓਕੇ। ਠੀਕ ਆ, ਓਕੇ ਬਾਈ, ਫੁੱਲ ਕੱਦ, ਫੁੱਲ ਬਰੀਡ, ਪ੍ਰਿੰਟ ਪ੍ਰੁੰਟ ਪੂਰਾ ਚੰਗਾ, ਇੱਕ ਨੰਬਰ ਵੈੜ ਆ। ਬਾਈ ਦੇ ਘਰ ਦੀ ਵੈੜ ਆ, ਬਾਈ ਦਾ ਬਾਈ ਵਪਾਰ ਦਾ ਕੰਮ ਨਹੀਂ। ਦੇਖੋ ਢਿੱਲਾਂ ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ। ਲੇਵੇ ਦੀ ਸਫਾਈ ਫੁੱਲ ਆ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ ਗੁਲਾਬੀ ਥਣ, ਮੁੱਠੀ ਵਾਲਾ ਥਣ ਲੱਗਿਆ। ਚਵਾਈ ਕਿਵੇਂ ਸੀ ਬਾਈ?
ਬਾਈ ਇੱਕ ਨੰਬਰ ਆ ਜਮਾ।
ਹੱਥੀਂ ਚੋਂਦੇ ਰਹੇ ਹੋਵੋਗੇ ਨਾ?
ਹਾਂਜੀ ਬਾਈ ਜੀ।
ਠੀਕ ਆ ਬਾਈ, ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ। ਫੁੱਲ ਬਰੀਡ ਪੂਰੀ ਪਲੀ ਵੀ ਹੈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਬਾਈ ਕਹਿੰਦਾ ਜੇ ਆਪਣੇ ਨਾਲ ਸਾਈ ਕਰ ਲਓਗੇ ਤਾਂ ਆਪਾਂ ਚਵਾ ਕੇ ਵੀ ਦੇ ਦਿਆਂਗੇ, ਠੀਕ ਹੈ ਨੀ? ਸੂ ਵੀ ਤੇ ਦੁੱਧ ਤੇ ਕਰਕੇ ਦੇ ਦਿਆਂਗੇ, ਕੋਈ ਚੱਕਰ ਨਹੀਂ। ਬਿਊਟੀ ਚੈੱਕ ਕਰੋ ਕਰਮਾਂ ਦੀ, ਬਿਊਟੀ ਇੱਕ ਨੰਬਰ, ਫੇਸ ਫੂਸ ਬੜਾ ਚੰਗਾ, ਬਰੀਡ ਇੱਕ ਨੰਬਰ ਆ ਬਾਈ। ਲੈ ਤੋਰਾ ਚੈੱਕ ਕਰੋ ਬਾਈ, ਕਿਆ ਬਾਤ। ਕੀ ਮੁੱਲ ਆ ਭਰਾ ਜਾਇਜ਼?
ਮੁੱਲ ਦਾ ਬਾਈ 1.20 ਆ।
1,20,000 ਮੁੱਲ।
ਹਾਂ ਬਾਈ ਕਰਦੇ
ਠੀਕ, 1,20,000 ਰੁਪਇਆ ਮੁੱਲ, ਕੋਈ ਚੱਕਰ ਨਹੀਂ, ਹੋ ਜਾਊਗਾ। ਪੂਰੀ ਕੱਦ ਕਾਠ ਵਾਲੀ ਆ, ਪੂਰੀ ਪਲੀ ਵੀ, ਫੇਸ ਫੂਸ ਪੂਰਾ ਚੰਗਾ, ਬਰੀਡ ਇੱਕ ਨੰਬਰ ਆ। ਤੋਰਾ ਤੂਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ, ਕਿਆ ਬਾਤ। ਬਾਕੀ ਮੁੱਲ ਜਾਇਜ਼ ਆ ਬਈ, ਮਾਣ ਤਾਣ ਮੌਕੇ ਤੇ ਹੋ ਜਾਊਗਾ, ਕੋਈ ਚੱਕਰ ਨਹੀਂ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ ਗਾ ਬਾਈ। ਅੱਗੇ ਵੀਰੇ ਪੱਠ, ਕਿੰਨੀ ਕੁ ਉਮਰ ਆ ਬਈ, ਕੀ ਹਿਸਾਬ ਕਿਤਾਬ ਦਾ?
ਬਾਈ ਹੋ ਗਈ ਇਹ ਸਾਲ ਦੀ ਹੋ ਗਈ ਹੋਣੀ ਆ।
ਓਕੇ ਬਾਈ, ਕੀ ਮੁੱਲ ਆ ਲੈਣ ਦੇਣ ਦਾ?
ਮੁੱਲ ਦਾ ਬਾਈ 9000 ਆ।
9000 ਮਾਨਤਾਨ ਹੋ ਜੂ।
ਹੁਣ ਦੁੱਧ ਵੀ ਰਲੀ ਹੈ ਬਾਈ ਇਹ, ਪਰ ਐ ਨਹੀਂ ਪਤਾ ਵੀ ਗੱਭਣਾ ਕਿ ਨਹੀਂ ਹਨਾ।
ਓਕੇ,
ਮਹੀਨਾ ਕੁ ਹੋਇਆ, ਮਹੀਨਾ ਕੁ ਹੋਇਆ।
ਕਿੰਨਾ ਕੁ ਟਾਈਮ ਹੋ ਗਿਆ? ਮਹੀਨਾ ਹੋ ਗਿਆ। ਠੀਕ ਆ ਬਾਈ, ਮੁੱਲ ਜਮਾ ਜਾਇਜ਼ ਆ, 9000 ਰੁਪਇਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।